ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਬਾਈ ਦਾ ਵਪਾਰ ਦਾ ਕੰਮ ਆ, ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਆ ਬਾਈ ਜੀ ਦੀਆਂ। ਠੀਕ ਹੈ ਜੀ, ਬਾਈ ਕੋਲ ਮੱਝ ਆ ਜੀ ਟੌਪ ਦੀ। ਵੱਧ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਤਾਜੀ ਸੂਈ ਆ, ਹਲੇ ਜੇਰ ਪਈ ਨਹੀਂ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਭਰਾ ਆਪਣਾ?
9877477376 ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਇਹ ਜੀ ਤੀਜਾ ਸੂਆ ਸੂਈ ਹੈ ਜੀ।
ਹਾਂਜੀ, ਕਦੋਂ ਕੁ ਸੂਈ ਹੈ ਵੀਰੇ?
ਹੁਣੀ ਸੂਈ ਹੋਈ ਹੈ ਜੀ ਇਹਦੇ। ਅਜੇ ਬੱਚਾ ਖੜਾ ਨਹੀਂ ਹੋਣ ਲੱਗਿਆ ਜੀ।
ਠੀਕ ਹੈ ਜੀ। ਅੱਛਾ ਅੱਛਾ, ਤੇ ਰੇਟ ਰੂਟ ਭਰਾ ਪਹਿਲਾਂ ਦੱਸ ਦਿਓ।
ਰੇਟ ਜੀ ਇਹਦਾ 96,000 ਹੈ ਜੀ।
96,000। ਦੁੱਧ?
ਦੁੱਧ ਇਹ ਦੇ ਦੂਗੀ ਜੀ 13-14 ਕਿਲੋ ਜੀ।
13-14 ਕਿਲੋ। ਲਓ ਭਰਾ ਦੇਖ ਸਕਦੇ।
ਵੱਡੀ ਮੈਂਹ ਆ ਜੀ, ਪੂਰੀ ਕੱਦ ਕਾਠ ਵਾਲੀ।
ਠੀਕ ਹੈ ਜੀ, ਤੇ ਤੋਰ ਕੇ ਦਿਖਾਓਗੇ ਭਰਾ?
ਤੋਰ ਕੇ ਦਿਖਾ ਦਿੰਦੇ ਹਾਂ ਜੀ।
ਲਓ ਭਰਾ, ਬਾਈ ਜੀ ਨੇ 96,000 ਰੇਟ ਕੀਤਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਗਰ ਭਰਾ ਕੀ ਇਹਦੇ?
ਮਗਰ ਕੱਟਾ ਜੀ ਇਹਦੇ।
ਕੱਟੇ ਨੇ ਜਨਮ ਦਿੱਤਾ ਭਰਾ, ਹੁਣੀ ਹਲੇ ਤਾਜੀ ਸੂਈ ਆ, ਹਲੇ ਜੇਰ ਪੈਣੀ ਆ। ਠੀਕ ਹੈ ਜੀ, ਦੇਖ ਸਕਦੇ ਹੋ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਸਿੰਗ ਸੁੰਗ। ਤੇ ਮਾੜਾ ਜਿਹਾ ਰੋਕ ਲਓ ਜੀ ਇੱਥੇ, ਆਪਾਂ ਲੇਵਾ ਦਿਖਾ ਦਈਏ। ਲਓ ਜੀ, ਥਣ ਥੁਣ ਦੇਖ ਸਕਦੇ ਹੋ ਭਰਾ। ਲਓ ਜੀ ਲੇਵਾ।
ਪੂਰੀ ਪੋਲੀ ਧਾਰ ਆ ਜੀ ਇਹਦੀ।
ਪੂਰੀ ਪੋਲੀ ਧਾਰ ਆ ਜੀ।
ਪੂਰੀ।
ਠੀਕ ਹੈ ਜੀ।
ਗਾਈਆਂ ਵਰਗੀ ਆ।
ਠੀਕ ਹੈ ਜੀ, ਠੀਕ ਹੈ। ਥਣ ਥੁਣ ਵੀ ਬਹੁਤ ਸੋਹਣਾ ਲੱਗਿਆ ਜੀ। ਲਓ ਜੀ, ਪਿੰਡ ਸਹਿਣਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਤਾਜੀ ਸੂਈ ਮੱਝ ਆ ਜੀ। ਠੀਕ ਹੈ ਜੀ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਜੀ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.